ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ, ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਵੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ, ਤੇਜ਼ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ ਵੰਦੇ ਭਾਰਤ ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੁਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ।